ਸਤਿ ਸ਼੍ਰੀ ਅਕਾਲ ਦੋਸਤੋ, ਸੁੰਦਰ ਸਿਟੀ ਦੇ ਵਿੱਚ ਖੜ੍ਹੇ ਹਾਂ ਜਿੱਥੇ ਇੱਕ ਸੌ ਦਸ ਗਜ਼ ਦੀ ਇੱਕ ਕੋਠੀ ਤਿਆਰ ਹੋਈ ਹੈ ਜੀ, ਸੇਲ ਲਈ ਰੈਡੀ ਹੈ। ਇਹ ਕੋਠੀ ਤੁਹਾਨੂੰ ਦਿਖਾਵਾਂਗੇ ਕਿਹੋ ਜਿਹੀ ਕੋਠੀ ਬਣਾਈ ਹੈ ਤੇ ਇਸ ਕੋਠੀ ਨੂੰ ਬਣਾਉਣ ਵਾਲੇ ਨਿਤਿਨ ਸਚਦੇਵਾ ਜੀ, ਜਿਹੜੇ ਕਿ ਦਿੱਲੀ ਤੋਂ ਬਿਲਡਰ ਨੇ, ਸਪੈਸ਼ਲੀ Budhlada ਦੇ ਵਿੱਚ ਕੋਠੀਆਂ ਦਾ ਨਿਰਮਾਣ ਕਰਨ ਲਈ ਆਏ ਨੇ। ਕੋਠੀ ਬਹੁਤ ਹੀ ਵਿਸ਼ੇਸ਼ ਹੈ, ਬਹੁਤ ਹੀ ਯੂਨੀਕ ਹੈ, ਡਿਜ਼ਾਈਨ ਬਹੁਤ ਯੂਨੀਕ ਹੈ। ਕਿਹੋ ਜਿਹਾ ਡਿਜ਼ਾਈਨ ਹੈ ਔਰ ਕਿਹੋ ਜਿਹੇ ਲੋਕਾਂ ਦੇ ਲਈ ਇਹ ਬਣਾਈ ਗਈ ਹੈ, ਕੀ ਤੁਹਾਡੇ ਲਈ ਇਹ ਕੋਠੀ ਹੈਗੀ ਹੈ, ਕੀ ਤੁਹਾਨੂੰ ਪਸੰਦ ਆਏਗੀ, ਇਹ ਕੋਠੀ ਤੇ ਚੱਲ ਕੇ ਤੁਹਾਨੂੰ ਦੇਖ ਕੇ ਪਤਾ ਚੱਲੇਗਾ। ਤੇ ਮੇਰੇ ਨਾਲ ਨਿਤਿਨ ਸਚਦੇਵਾ ਜੀ ਹੋਣਗੇ ਜਿਹੜੇ ਕਿ ਦੱਸਣਗੇ ਇਸ ਕੋਠੀ ਦੇ ਬਾਰੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੋਠੀ ਦੇ ਨਾਲ ਚੱਲ ਕੇ ਤੇ ਨਾਲ ਗੱਲ ਕਰਵਾਉਂਦੇ ਹਾਂ ਨਿਤਿਨ ਸਚਦੇਵਾ ਜੀ ਨਾਲ। ਆਓ ਸਚਦੇਵਾ ਸਾਹਿਬ। ਸਰ, ਕੋਠੀ ਤੁਹਾਡੀ ਮੈਂ ਪਹਿਲਾਂ ਵੀ ਦੇਖ ਕੇ ਗਿਆ ਸੀ ਜਦੋਂ ਪਹਿਲੇ ਆਇਆ ਸੀ, ਹੁਣ ਕੋਠੀ ਰੈਡੀ ਹੋ ਚੁੱਕੀ ਹੈ।
हाँ जी जी
ਤਾਂ ਅਗਰ ਸ਼ੁਰੂਆਤ ਕਰਨੀ ਹੋਵੇ ਇਸ ਕੋਠੀ ਦੇ ਵਿੱਚ ਵਿਸ਼ੇਸ਼ ਕੀ ਹੈ, ਤਾਂ ਇੱਕ ਨੰਬਰ ਤੋਂ ਲੱਗ ਜਾਈਏ।
बिल्कुल जी,
ਮੈਂ ਦੇਖ ਰਿਹਾ ਸੀ ਗੇਟ ਦਾ ਜਿਹੜਾ ਇਹ ਲੌਕ ਹੈ, ਇਹ ਵੀ ਬੜਾ ਅਟਰੈਕਟਿਵ ਜਿਹਾ ਹੈ, ਕੀ ਵਿਸ਼ੇਸ਼ ਹੈ ਇਹਦੇ ਵਿੱਚ?
बिल्कुल जी, ये फोर इन वन लॉक है जी।
ਅੱਛਾ ਜੀ
इसमें फिंगर प्रिंट्स का भी होता है, इसमें हम अपना कीवर्ड भी डाल सकते हैं जो आपका पिन कोड है, इसमें कार्ड फीचर भी है और इसमें चाबी भी है।
ਜੀ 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 ਜੀ, ਕੀ ਬਾਤ ਹੈ। ਬਿਲਕੁਲ ਦੋਸਤੋ, ਅੱਜ ਕੱਲ੍ਹ ਸਮਾਰਟ ਜ਼ਮਾਨਾ ਹੈ, ਸਾਰੇ ਸਮਾਰਟ ਗੈਜਟ ਆ ਚੁ- ਆ ਚੁੱਕੇ ਨੇ ਸਾਡੀ ਲਾਈਫ ਨੂੰ ਹੋਰ ਸੁਵਿਧਾਜਨਕ ਬਣਾਉਣ ਲਈ। ਤਾਂ ਘਰ ਦੀ ਸਭ ਤੋਂ ਪਹਿਲੀ ਚੀਜ਼, ਘਰ ਦਾ ਜਿਹੜਾ ਮੇਨ ਲੌਕ ਹੈ, ਇਹ ਵੀ ਸਮਾਰਟ ਲੌਕ ਹੈ। ਇਹਨੂੰ ਤੁਸੀਂ ਹਰ ਤਰੀਕੇ ਨਾਲ ਖੋਲ੍ਹ ਸਕਦੇ ਹੋ, ਚਾਬੀ ਨਾਲ ਵੀ, ਕਾਰਡ ਨਾਲ ਵੀ, ਔਰ ਤੁਸੀਂ ਇਸ 'ਤੇ ਨੰਬਰ ਪ੍ਰੈਸ ਕਰਕੇ ਵੀ ਇਹਨੂੰ ਓਪਨ ਕਰ ਸਕਦੇ ਹੋ। ਤੇ ਆਪਾਂ ਹੁਣ ਚੱਲਦੇ ਹਾਂ ਕੋਠੀ ਦੇ ਅੰਦਰ ਤੇ ਦੇਖਦੇ ਹਾਂ ਕਿ ਇਹਦੇ ਵਿੱਚ ਹੋਰ ਵਿਸ਼ੇਸ਼ ਕੀ ਹੈ। ਜੀ ਨਿਤਿਨ ਜੀ, ਲਓ ਜੀ,
आइए जी।
ਅੰਦਰ ਆ ਕੇ ਸਭ ਤੋਂ ਪਹਿਲੀ ਜਿਹੜੀ ਫੀਲਿੰਗ ਆਉਂਦੀ ਹੈ ਉਹ ਇੱਕ ਲਗਜ਼ਰੀ ਜਿਹੀ ਫੀਲਿੰਗ ਆਉਂਦੀ ਹੈ। ਹਾਲਾਂਕਿ ਇੱਕ ਸੌ ਦਸ ਗਜ਼ ਦੀ ਇਹ ਕੋਠੀ ਹੈਗੀ ਹੈ, ਫੀਲਿੰਗ ਬੜੀ ਲਗਜ਼ਰੀ ਆ, ਚੀਜ਼ਾਂ ਬੜੀਆਂ ਯੂਨੀਕ ਜੋ ਇਸ ਨੂੰ ਡਿਜ਼ਾਈਨ ਕਰਨ ਲਈ ਨਿਤਿਨ ਜੀ ਤੁਸੀਂ ਲਾਈਆਂ ਨੇ। ਇਹ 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 ਕਾਰਡ ਤੁਸੀਂ ਇਹ ਚੀਜ਼ ਦਾ ਮਤਲਬ ਇਹ ਡਿਜ਼ਾਈਨ ਜਿਹੜੇ ਹੈ ਨੇ, ਇਹ ਮਾਈਂਡ 'ਚ ਤੁਹਾਡੇ ਆਮ ਤੌਰ ਤੇ ਵੱਡੇ ਸ਼ਹਿਰਾਂ 'ਚ ਖੈਰ ਦੇਖਦੇ ਹੈਗੇ, ਤੇ ਇਹ ਛੋਟੇ ਜਿਹੇ ਸ਼ਹਿਰ 'ਚ ਇੱਕ ਸੌ ਦਸ ਗਜ਼ ਦੀ ਕੋਠੀ 'ਚ ਇਹ ਚੀਜ਼ਾਂ ਅਪਲਾਈ ਤੁਸੀਂ ਕਰ ਰਹੇ ਹੋ, ਕੀ ਕਹੋਗੇ?
जी मैं यही कहना चाहता हूँ कि मैं अगर यहाँ पर यहीं के डिज़ाइंस लेकर आता तो उसका कोई मतलब नहीं बनता।
ਹੂੰ ਜੀ
मैं ये चाहता हूँ कि जब कोई नई चीज़ आई है, इतनी दूर से मैं आया हूँ, तो वो दिल्ली के डिज़ाइंस, चंडीगढ़ के डिज़ाइंस, अगर लोग अंदर आएँ तो मेन अट्रैक्शन ऐसी हो कि लोग घर के अंदर घुसते ही सबसे पहले चीज़ कहें, वाह जी, मज़ा ही आ गया।
ਹੂੰ ਜੀ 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 ਕੀ ਬਾਤ, ਕੀ ਬਾਤ
तो वही आपको भी फील हुआ कि जब आपने एंटर करा तो पहली चीज़ ही आपके सामने यही आई कैचर है।
ਜੀ, ਬਿਲਕੁਲ ਜੀ। ਤਾਂ ਦੋਸਤੋ, ਸਾਡੇ ਏਰੀਏ ਨੂੰ ਅਕਸਰ ਟਾਰਗੇਟ ਕੀਤਾ ਜਾਂਦਾ ਹੈ ਕਿ ਬੈਕਵਰਡ ਏਰੀਆ, ਹਾਲਾਂਕਿ ਸਾਡੇ ਏਰੀਏ ਦੇ ਲੋਕ ਬਹੁਤ ਸਾਰੇ ਵੱਡੇ ਵੱਡੇ ਸ਼ਹਿਰਾਂ 'ਚ ਸੈਟਲ ਨੇ, ਬਹੁਤ ਸਾਰੇ ਬਿਜ਼ਨਸਮੈਨ ਨੇ, ਬਹੁਤ ਸਾਰੇ ਹੋਰ ਪ੍ਰਾਪਤੀਆਂ ਕਰ ਚੁੱਕੇ ਨੇ, ਇੱਥੋਂ ਛੱਡ ਕੇ ਚਲੋ ਚੰਡੀਗੜ੍ਹ ਵੀ ਗਏ ਨੇ, ਸੈਟਲ ਹੋਏ ਨੇ। ਲੇਕਿਨ ਸਾਡੇ ਸ਼ਹਿਰ ਦੇ ਵਿੱਚ ਰਹਿ ਕੇ ਆਪਾਂ ਕਿਤੇ ਵੀ ਜਾਂਦੇ ਹਾਂ ਤਾਂ ਕਿਤੇ ਵੀ ਸਾਨੂੰ ਅਗਰ ਇੱਦਾਂ ਦੀ ਫੀਲਿੰਗ ਆਉਂਦੀ ਹੈ ਜਿਹੜੀ ਅਸੀਂ ਚੰਡੀਗੜ੍ਹ ਜਾ ਕੇ ਲੈਣੀ ਹੈ ਤੇ ਇੱਥੇ ਹੀ ਤੁਹਾਨੂੰ ਮਿਲ ਰਹੀ ਹੈ ਇੱਦਾਂ ਦੀ, ਤਾਂ ਮੇਰਾ ਖਿਆਲ ਹੈ ਕਿ ਇਸ ਤੋਂ ਵਧੀਆ ਗੱਲ ਹੋ ਨਹੀਂ ਸਕਦੀ ਕਿ ਨਿਤਿਨ ਜੀ ਨੇ ਕੋਸ਼ਿਸ਼ ਕੀਤੀ ਹੈ ਕਿ Budhlada ਦੇ ਵਿੱਚ ਹੀ ਤੁਹਾਨੂੰ ਅਜਿਹੀਆਂ ਕੋਠੀਆਂ ਬਣਾ ਕੇ ਦੇਣ ਜਿਹੜੀ ਤੁਹਾਨੂੰ ਚੰਡੀਗੜ੍ਹ ਵਰਗੀ, ਦਿੱਲੀ ਵਰਗੀ, ਹੋਰ ਜਿਹੜੇ ਮੈਟਰੋ ਸਿਟੀਜ਼ ਹੁੰਦੇ ਨੇ ਉਹਨਾਂ 'ਚ ਜਾ ਕੇ ਜਿਹੜੀਆਂ ਕੋਠੀਆਂ 'ਚ ਤੁਹਾਨੂੰ ਫੀਲਿੰਗ ਮਿਲਦੀ ਹੈ, ਇਹ ਇੱਥੇ ਤੁਹਾਨੂੰ ਬਣਾ ਕੇ ਦੇ ਰਹੇ ਨੇ। ਤਾਂ ਪਹਿਲਾ ਅਟਰੈਕਸ਼ਨ, ਪਹਿਲੀ ਲੁੱਕ ਹੀ ਬੜੀ ਬਿਊਟੀਫੁਲ, ਬੜੀ ਯੂਨੀਕ ਔਰ ਬੜੀ ਖੂਬਸੂਰਤ ਲੱਗੀ।
बिल्कुल जी।
ਹਾਂਜੀ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਹਾਂ ਇਹ ਕੋਠੀ ਵਿੱਚ ਹੋਰ ਕੀ ਖਾਸ ਹੈ। ਇੱਥੇ ਅਸੀਂ ਲੌਬੀ 'ਚ ਖੜ੍ਹੇ ਹਾਂ, ਤਾਂ ਲੌਬੀ ਦਾ ਸਾਈਜ਼ ਕੀ ਹੈ ਨਿਤਿਨ ਜੀ?
लॉबी का अप्रॉक्सीमेटली बीस बाय अठारह का साइज आता है।
ਜੀ, ਤਾਂ ਵੀਹ ਬਾਏ ਅਠਾਰਾਂ ਦਾ ਸਾਈਜ਼ ਹੈ ਔਰ ਇੱਕ ਸੌ ਦਸ ਗਜ਼ ਦੀ ਕੋਠੀ 'ਚ ਐਡੀ ਵੱਡੀ ਲੌਬੀ, ਮੇਰਾ ਖਿਆਲ ਹੈ ਕਿ ਇੰਨੀ ਵੱਡੀ ਦਾ ਨੀਅਰ ਅਬਾਊਟ ਡੇਢ ਸੌ ਜਾਂ ਦੋ ਸੌ ਗਜ਼ ਦੇ ਘਰ 'ਚ ਤੁਹਾਨੂੰ ਲੌਬੀ ਮਿਲਦੀ ਹੈ।
बिल्कुल जी, बिल्कुल जी।
ਤਾਂ ਇੰਨੀ ਵੱਡੀ ਲੌਬੀ ਇੰਨੇ ਛੋਟੀ ਜਗ੍ਹਾ ਦੇ ਵਿੱਚ ਇਹਨਾਂ ਨੇ ਤੁਹਾਨੂੰ ਦਿੱਤੀ ਹੈ। ਲੌਬੀ ਹੀ ਘਰ ਦਾ ਮੇਨ ਉਹ ਪਾਰਟ ਹੁੰਦਾ ਜਿੱਥੇ ਕਿ ਹਰ ਬੰਦਾ ਘਰ ਦੇ ਵਿੱਚ ਸਭ ਤੋਂ ਵੱਧ ਸਮਾਂ ਗੁਜ਼ਾਰਦਾ।
और इसमें बीच में मैं आपको ज़रूर बताना चाहूँगा, ये जो पंखे वगैरह भी हमने लगाए, ये भी सारे रिमोट वाले हैं, सो that और उनको हम फील कर पाए कि जैसे हम एक एलेक्सा होम में रह रहे हैं।
ਜੀ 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 ਜੀ। ਤੋ ਬਿਲਕੁਲ ਇਹ ਸਮਾਰਟ ਪੱਖੇ ਦੱਸ ਰਹੇ ਨੇ ਕਿ ਬਿਲਕੁਲ ਨਵੀਂ ਤਕਨੀਕ ਦੇ ਰਿਮੋਟ ਵਾਲੇ ਹੈਗੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਸਮਾਰਟ ਗੈਜਟ ਚੱਲਦੇ ਨੇ, ਅਲੈਕਸਾ ਔਰ ਗੂਗਲ ਦੇ ਰਾਹੀਂ ਅਸੀਂ ਸਾਰਾ ਕੁਝ ਮੈਨੇਜ ਕਰਦੇ ਹਾਂ, ਤਾਂ ਇਹ ਵੀ ਪੱਖੇ ਇਹਨਾਂ ਨੇ ਸਮਾਰਟ ਲਾਏ ਨੇ, ਸਾਰਾ ਕੁਝ ਤੁਹਾਨੂੰ ਇਹ ਇਹਦੇ ਕੋਠੀ ਦੇ ਵਿੱਚ ਦੇਣਗੇ। ਤੇ ਹੁਣ ਇਸ ਲੌਬੀ ਦੇ ਬਾਰੇ ਗੱਲ ਹੋ ਗਈ ਜੀ। ਲੌਬੀ ਦਾ ਡਿਜ਼ਾਈਨ ਵੀ ਤੁਸੀਂ ਦੇਖ ਰਹੇ ਹੋ, ਬਿਲਕੁਲ ਸਿੰਪਲ ਲੁੱਕ ਹੈਗੀ ਔਰ ਬਹੁਤ ਹੀ ਖੂਬਸੂਰਤ ਔਰ ਬਹੁਤ ਕੂਲ ਜੀ ਫੀਲਿੰਗ ਦੇਣ ਵਾਲੀ ਲੁੱਕ ਹੈ। ਔਰ ਜੋ ਉਹਨਾਂ ਨੇ ਨੀਚੇ ਫਲੋਰ ਤੇ ਟਾਈਲ ਯੂਜ਼ ਕੀਤੀ ਹੈ, ਇਹ ਟਾਈਲ ਦਾ ਵੀ ਆਮ ਤੌਰ ਤੇ ਕਲਰ ਆਮ ਘਰਾਂ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦਾ ਹੈਗਾ, ਤੋ ਇਹ ਵੀ ਇੱਕ ਯੂਨੀਕ ਜਿਹਾ ਕਲਰ ਹੈ।
बहुत कम लगाते हैं जी, हाँ जी। और इसमें हमने क्या करा है कि लॉबी में ये अलग दिया है, रूम्स में, बेडरूम्स में अलग दिया है, किचन में हमने अलग कर दिया, सो that एक यूनिक सा फीचर चलता रहे।
ਜੀ ਜੀ ਜੀ। ਤੋ ਆਮ ਤੌਰ ਤੇ ਸਾਡੇ ਘਰਾਂ 'ਚ ਦੋਸਤੋ ਕੀ ਹੁੰਦਾ ਕਿ ਅਸੀਂ ਇੱਕੋ ਰੰਗ ਦਾ ਪੱਥਰ ਜਾਂ ਇੱਕੋ ਰੰਗ ਦੀ ਟਾਇਲ ਸਾਰੇ ਘਰਾਂ 'ਚ ਲਗਾ ਦਿੰਦੇ ਹਾਂ, ਲੇਕਿਨ ਅੱਜ ਕੱਲ੍ਹ ਦੇ ਜੋ ਟ੍ਰੈਂਡ ਦੇ ਮੁਤਾਬਕ ਇਹਨਾਂ ਨੇ ਹਰ ਜਗ੍ਹਾ ਨੂੰ ਇੱਕ ਅਲੱਗ ਲੁੱਕ ਦਿੱਤੀ ਹੈ, ਹਰ ਕਮਰੇ ਨੂੰ ਅਲੱਗ ਲੁੱਕ ਦਿੱਤੀ ਹੈ।
हाँ जी,
ਤਾਂ ਇਹ ਵੀ ਇੱਕ ਵਧੀਆ ਚੀਜ਼ ਆ ਸਾਡੇ ਲਈ। ਤੇ ਹੁਣ ਘਰ ਦਾ ਜਿਹੜਾ ਮੇਨ ਪਾਰਟ ਹੈ ਸਾਡੀਆਂ ਲੇਡੀਜ਼ ਦੇ ਲਈ, ਜਿੱਥੇ ਕਿ ਉਹਨਾਂ ਨੇ ਸਭ ਤੋਂ ਵੱਧ ਸਮਾਂ ਗੁਜ਼ਾਰਨਾ ਹੁੰਦਾ ਹੈ ਜਾਂ ਜਿੱਥੇ ਸਭ ਤੋਂ ਵੱਧ ਉਹ ਧਿਆਨ ਦਿੰਦੀਆਂ ਨੇ, ਤਾਂ ਉਹ ਹੈ ਕਿਚਨ। ਤਾਂ ਕਿਚਨ 'ਚ ਤੁਹਾਨੂੰ ਦਿਖਾਉਂਦੇ ਆ, ਕਿਚਨ ਦੀ ਫੀਲਿੰਗ ਵੀ ਤੁਹਾਨੂੰ ਬਿਲਕੁਲ ਲਗਜ਼ਰੀ ਹੀ ਫੀਲਿੰਗ ਆਏਗੀ। ਤਾਂ ਨਿਤਿਨ ਜੀ, ਕਿਚਨ ਬਾਰੇ ਸਾਨੂੰ ਦੱਸੋ।
ये बिल्कुल ही टोटल मॉडुलर किचन बनाई है, इसमें कोई सेमी मॉडुलर वाला काम नहीं है।
ਜੀ ਜੀ
अगर आप यहाँ से भी देखेंगे, ये हमने फ्रूट बास्केट, वेजिटेबल बास्केट्स तक दिए हैं कि लोग लेडीज़ के लिए कि इजी रहे, नहीं तो हमारे पास यूजली प्रॉब्लम आती है कि हम कहाँ रखें।
ਜੀ ਹੂੰ ਹੂੰ
और इसमें हमने टोटल आपको सारा ही पूरा विद हमने विद ऑल मॉडुलर फीचर्स के साथ इसको करके दिया है।
ਜੀ। ਤਾਂ ਕਿਚਨ ਜਿਹੜੀ ਮਾਡੂਲਰ ਹੈ, ਮੈਂ ਸਾਡੇ ਪੰਕਜ ਜੀ ਨੂੰ ਕਹੂੰਗਾ ਕਿ ਇਹਨੂੰ ਵੀ ਨਜ਼ਦੀਕ ਤੋਂ ਦਿਖਾਣ। ਆਮ ਤੌਰ ਤੇ ਸਾਡੀਆਂ ਜਿਹੜੀਆਂ ਗ੍ਰਹਿਣੀਆਂ ਨੇ, ਸਾਡੀਆਂ ਲੇਡੀਜ਼ ਨੇ, ਉਹਨਾਂ ਦੇ ਲਈ ਵਿਸ਼ੇਸ਼ ਜਿਹੜਾ ਅਟਰੈਕਸ਼ਨ ਹੁੰਦਾ, ਵਿਸ਼ੇਸ਼ ਜਿਹਦੇ ਬਾਰੇ ਸੋਚਦੀਆਂ ਨੇ, ਉਹ ਕਿਚਨ ਹੈ।
अगर आप
ਕਿਚਨ ਅਜਿਹਾ ਪਾਰਟ ਹੈ ਜਿੱਥੇ ਉਹ ਸਾਰਾ ਦਿਨ ਘਰ ਦੇ ਵਿੱਚ ਉਹਨੇ ਰਹਿਣਾ ਹੁੰਦਾ। ਔਰ ਜੀ
और दूसरी मेन बात है कि हमने यहाँ पर कोई गैस का नहीं दिया अंदर, आपको बाहर ही सिलेंडर रहेगा, उसका कनेक्शंस यहाँ पर हैं कि कोई भी फीचर आपको कमी पेशी नज़र नहीं आएगी।
ਜੀ ਜੀ ਜੀ। ਤੋ ਸਾਰੀ ਫਿਟਿੰਗ ਜਿਹੜੀ ਤੁਸੀਂ ਦੇਖ ਸਕਦੇ ਹੋ ਜੀ, ਗੈਸ ਲਈ ਵੀ ਅੰਡਰਗਰਾਉਂਡ ਪਾਈਪਾਂ ਦੀ ਫਿਟਿੰਗ ਕਰਵਾਈ ਹੋਈ ਹੈ। ਸਿਲੰਡਰ ਤੁਸੀਂ ਬਾਹਰ ਰੱਖਣਾ ਹੈਗਾ। ਤੇ ਇਹ ਤੁਸੀਂ ਉੱਪਰ ਇਹ ਵਾਲਾ ਤੁਸੀਂ ਮਾਰਬਲ ਵੀ ਦੇਖ ਰਹੇ ਹੋ ਇਹ।
ये स्पेशल मार्बल आता है, ये नॉर्मल ग्रेनाइट मार्बल नहीं कहते इसको, इसको अलग मार्बल कहा जाता है।
ਜੀ ਜੀ ਜੀ
ये फिनिश ही अलग होती है और ये आप ग्रेनाइट मार्बल से तीन गुना महंगा मार्बल आता है ये पत्थर।
ਜੀ ਜੀ ਬਿਲਕੁਲ। ਦੋਸਤੋ, ਇੱਕ ਚੀਜ਼ ਤੁਸੀਂ ਦੇਖੋ, ਸਾਡੇ ਆਮ ਤੌਰ ਤੇ ਜਿਹੜੇ ਕੋਠੀਆਂ ਬਣਾ ਕੇ ਸਾਡੇ ਠੇਕੇਦਾਰ ਜਾਂ ਜਿਸ ਤਰ੍ਹਾਂ ਵੀ ਕਲੋਨੀ ਦੇ ਵਿੱਚ ਕੋਈ ਕੋਠੀ ਬਣਾ ਕੇ ਵੇਚਣੀ ਹੋਵੇ, ਤਾਂ ਉਹ ਕੀ ਕਰਦਾ ਕਿ ਮਟੀਰੀਅਲ ਘੱਟ, ਸਭ ਤੋਂ ਸਸਤਾ ਮਟੀਰੀਅਲ ਯੂਜ਼ ਕਰੇਗਾ, ਚਾਹੇ ਉਹ ਇੰਟਰਨਲ ਹੈ ਇੱਟਾਂ ਤੋਂ ਲੈ ਕੇ ਸਰੀਏ ਤੋਂ ਲੈ ਕੇ, ਚਾਹੇ ਉਹ ਬਾਹਰ ਆਪਾਂ ਨੂੰ ਜੋ ਦਿਖ ਰਿਹਾ, ਸਸਤੇ ਤੋਂ ਸਸਤਾ ਮਟੀਰੀਅਲ ਯੂਜ਼ ਹੁੰਦਾ ਹੈ। ਲੇਕਿਨ ਇੱਥੇ ਸਾਨੂੰ ਵੀ ਲੱਗ ਰਿਹਾ, ਬਾਕੀ ਤੁਸੀਂ ਵੀ ਅਗਰ ਇਸ ਦੇ ਕਸਟਮਰ ਹੈਗੇ, ਤੁਹਾਡੀ ਇੱਛਾ ਹੈਗੀ ਲੈਣ ਦੀ, ਇੱਥੇ ਵਿਜ਼ਿਟ ਕਰੋਗੇ ਤਾਂ ਖੁਦ ਦੇਖੋਗੇ ਜਿਹੜਾ ਵੀ ਮਟੀਰੀਅਲ ਯੂਜ਼ ਕੀਤਾ ਹੈ ਉਹ ਕਿਤੇ ਕਿਸੇ ਪਾਸੋਂ ਵੀ ਕੋਈ ਸੈਕੰਡ ਗ੍ਰੇਡ ਦਾ ਨਹੀਂ ਲੱਗਦਾ, ਬਿਲਕੁਲ ਫਸਟ ਗ੍ਰੇਡ ਦਾ ਮਟੀਰੀਅਲ ਲੱਗਿਆ ਔਰ ਟੌਪ ਕਲਾਸ ਲੱਗਿਆ, ਜੋ ਟ੍ਰੈਂਡ ਦੇ ਵਿੱਚ ਹੈ, ਜੋ ਬਿਲਕੁਲ ਨਿਊ ਹੈ, ਤੁਸੀਂ ਉਹੀ ਯੂਜ਼ ਕੀਤਾ ਹੈਗਾ।
बिल्कुल जी, वही यूज़ करा है जी, बिल्कुल ही।
ਤਾਂ ਕਿਚਨ ਬਾਰੇ ਹੋਰ ਕੀ ਕਹਿਣਾ ਚਾਹੋਗੇ?
अब जैसे आप ये फिटिंग्स देख रहे हैं, बाथरूम फिटिंग्स या किचन फिटिंग्स, ये टोटल प्लम्बर की फिटिंग्स दी हमने जो लाइफ टाइम वारंटी के साथ आती हैं, जो एक बड़ा एडिशनल एडवांटेज है।
ਜੀ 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 ਜੀ
फिर हमने यहाँ पर ऐसा कुछ भी चीज़ नहीं दी है जो कभी ख़राब हो, जिसकी वारंटी दो दो तीन तीन साल की सबकी वारंटीज़ हैं।
ਹੂੰ ਹੂੰ ਜੀ
और प्रॉपरली हमने हर चीज़ को मैनेज करके यहाँ पर उस चीज़ को भी ले किसी को भी ये मतलब एक कहने के लिए ready to move in apartment है।
ਹੂੰ ਜੀ। ਤਾਂ ਦੋਸਤੋ, ਤੁਸੀਂ ਉੱਪਰ ਦੇਖ ਸਕਦੇ ਹੋ, ਮੈਂ ਪੰਕਜ ਜੀ ਨੂੰ ਕਹੂੰਗਾ ਦਿਖਾਓ, ਕਿਚਨ ਦੀ ਛੱਤ ਉੱਤੇ ਵੀ ਡਾਊਨ ਸੀਲਿੰਗ ਕਰਵਾਈ ਗਈ ਹੈ ਔਰ ਡਾਊਨ ਸੀਲਿੰਗ ਦੇ ਵਿੱਚ ਜੋ ਐਲ ਈ ਡੀ ਲਾਈਟਸ ਪਾਈਆਂ ਗਈਆਂ ਨੇ। ਆਮ ਤੌਰ ਤੇ ਕਿਚਨ ਦੇ ਵਿੱਚ ਅਸੀਂ ਸ਼ਾਇਦ ਡਾਊਨ ਸੀਲਿੰਗ ਨਹੀਂ ਕਰਵਾਉਂਦੇ, ਕਿਚਨ ਦੇ ਵਿੱਚ ਵੀ ਡਾਊਨ ਸੀਲਿੰਗ ਹੈਗੀ ਹੈ, ਐਲ ਈ ਡੀ ਲਾਈਟਸ ਨੇ, ਪੱਖਾ ਵੀ ਦਿੱਤਾ ਗਿਆ ਹੈ ਔਰ ਇਹਦੇ ਵਿੱਚ ਚਿਮਨੀ ਦਾ ਵੀ ਛੱਡਿਆ ਹੋਇਆ ਪਾਰਟ ਔਰ ਨਾਲ ਹੀ ਐਗਜ਼ੈਸਟ ਫੈਨ ਵੀ ਦਿੱਤਾ ਹੋਇਆ।
बिल्कुल।
ਔਰ ਜੋ ਉੱਪਰਲੇ ਪਾਰਟ ਬਣੇ ਇਹਨਾਂ ਤੇ ਸ਼ਟਰ ਸਿਸਟਮ ਲੱਗਿਆ ਹੋਇਆ, ਇਹ ਚਾਰੋਂ ਤੁਸੀਂ ਦੇਖ ਸਕਦੇ ਹੋ।
ਔਰ ਇੱਧਰ ਇਹ ਵਾਸ਼ਿੰਗ ਏਰੀਆ ਦੇ ਉੱਪਰ ਇਹਨਾਂ ਨੇ ਜੀ
आप इसमें भी देखेंगे ये वॉशिंग एरिया का हमने पूरा मॉडलर दे दिया। एक इसमें मेजर अट्रैक्शन है जो लोग लेडीज के बारे में सोचते नहीं है, ये आर ओ का जी पॉइंट है ऊपर।
ਇਹ ਵਾਲਾ ਪੁਆਇੰਟ ਆਰਓ ਲਈ ਛੱਡਿਆ ਜੀ। ਜੀ, ਤੋਂ ਨਿੱਕੀ ਨਿੱਕੀ ਚੀਜ਼ ਦਾ ਖਿਆਲ ਰੱਖਿਆ ਗਿਆ ਜੀ।
आप
ਖਾਸ ਤੌਰ ਤੇ ਜੋ ਬੰਦਾ ਖੁਦ ਆਪ ਜਦੋਂ ਕੋਠੀ ਬਣਾਉਂਦਾ ਹੈ ਤਾਂ ਨਿੱਕੀ ਨਿੱਕੀ ਗੱਲ ਦਾ ਖੁਦ ਖਿਆਲ ਰੱਖਦਾ ਹੈ।
आप
ਇਹਨਾਂ ਨੇ ਖੁਦ ਤੁਹਾਡੀਆਂ ਜ਼ਰੂਰਤਾਂ ਦਾ ਖਿਆਲ ਰੱਖਿਆ ਜੀ। ਸਾਡੇ ਏਰੀਆ 'ਚ ਤੁਹਾਨੂੰ ਪਤਾ ਕਿ ਪੀਣ ਵਾਲੇ ਪਾਣੀ ਦੇ ਲਈ ਅਸੀਂ ਆਰਓ ਫਿਲਟਰ ਯੂਜ਼ ਕਰਦੇ ਹਾਂ। ਆਰਓ ਦੀ ਫਿਟਿੰਗ ਲਈ ਵੀ ਵਾਸ਼ਿੰਗ ਏਰੀਆ 'ਚ ਇਹਨੇ ਪੁਆਇੰਟ ਦਿੱਤਾ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਹੋਵੇ।
आपने बहुत अच्छी बात बोली कि ਨਿੱਕੀ ਨਿੱਕੀ बात चीज़ों का ध्यान रखा है।
ਜੀ ਬਿਲਕੁਲ
अगर आप इधर कैमरा देखेंगे तो लेडीज़ को सबसे मुश्किल आती है आटा का निकालने का ड्रम।
ਜੀ ਜੀ
हमने इसमें क्या करा है जी, आटे के ड्रम के लिए हमने इसको स्लाइडिंग बना दिया है।
ਜੀ ਜੀ
इसमें आटे का ड्रम हो, लेडीज़ अपना आटा भरें और फिर ये पैर से ही अंदर चला जाएगा।
ਜੀ ਹਰ ਚੀਜ਼ ਸੁਵਿਧਾਜਨਕ ਹੈ ਜੀ। ਤੁਹਾਨੂੰ ਕੁਝ ਸੋਚਣ ਦੀ ਲੋੜ ਨਹੀਂ ਹੈ ਕਿ ਇੱਥੇ ਆ ਕੇ ਤੁਸੀਂ ਕੁਝ ਕਰਵਾਉਣਾ ਹੋਏਗਾ, ਤੁਹਾਨੂੰ ਕੁਝ ਕਰਵਾਉਣ ਦੀ ਲੋੜ ਹੋਵੇਗੀ। ਤੁਹਾਡੇ ਲਈ ਬਿਲਕੁਲ ਰੈਡੀ ਹੈ। ਅਗਰ ਤੁਸੀਂ ਇੱਛੁਕ ਹੈਗੇ ਹੋ ਇੱਕ ਸੌ ਦਸ ਗਜ਼ ਦੀ ਕੋਠੀ ਸੁੰਦਰ ਸਿਟੀ ਦੇ ਵਿੱਚ ਲੈਣ ਲਈ, ਸੁੰਦਰ ਸਿਟੀ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਸੁੰਦਰ ਜਗ੍ਹਾ ਹੈਗੀ ਹੈ ਬੁਢਲਾਡਾ ਏਰੀਏ ਦੇ ਵਿੱਚ, ਅਗਰ ਤੁਸੀਂ ਅੱਛੀ ਲਾਈਫ ਜੀਣਾ ਚਾਹੁੰਦੇ ਹੋ, ਸਾਫ਼ ਸੁਥਰੇ ਵਾਤਾਵਰਨ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤਾਂ ਨਿਤਿਨ ਜੀ ਆਪਾਂ ਨੂੰ ਇਸ ਕੋਠੀ ਬਾਰੇ ਕੁਝ ਹੋਰ ਵੀ ਗੱਲਾਂ ਦੱਸਣਗੇ। ਇੱਕ ਹੋਰ ਕੋਠੀ ਦਾ ਮੇਨ ਪਾਰਟ ਹੁੰਦਾ ਹੈ, ਇੱਕ ਤਾਂ ਬੈੱਡਰੂਮ ਦੇਖੋ ਹੁੰਦੇ ਹੀ ਹੈ, ਬੈੱਡਰੂਮ ਵੀ ਤੁਹਾਨੂੰ ਦਿਖਾਉਂਦੇ ਆ।
बिल्कुल जी।
ਬੈੱਡਰੂਮ ਤੋਂ ਇਲਾਵਾ ਬਾਥਰੂਮ ਇੱਕ ਅਜਿਹੀ ਚੀਜ਼ ਹੈ ਜਿਸ ਤੇ ਹਰ ਬੰਦਾ ਗੌਰ ਵੀ ਕਰਦਾ ਹੈ ਔਰ ਉਸ ਤੇ ਖਰਚ ਵੀ ਕਰਦਾ ਹੈ। ਇਹਨਾਂ ਨੇ ਵੀ ਕੀਤਾ ਤੇ ਕੀ ਕੀਤਾ ਆਪਾਂ ਦੇਖ ਲਈਏ ਜੀ।
जी, इसमें हमने क्या करा है कि हमने टू बेडरूम नीचे बनाया है जो दस बाय बारह के कमरे हैं और जो रूम साइज़ बहुत अच्छा होता है।
ਜੀ ਜੀ ਹੂੰ ਹੂੰ
उसके साथ हमने एक रूम के साथ एक बाथरूम अटैच कर दिया है, एक हमने लॉबी के साथ अटैच कर दिया है।
ਜੀ ਜੀ ਬਿਲਕੁਲ, ਨੀਚੇ ਦੋ ਬਾਥਰੂਮ ਆਪਨੇ ਦੀ ਹੈ।
तो ये दो बेडरूम का पूरा पार्ट।
ਤਾਂ ਦੋਸਤੋ ਨੀਚੇ ਦੋ ਬਾਥਰੂਮ ਨੇ, ਇੱਕ ਲੌਬੀ ਦੇ ਨਾਲ ਅਟੈਚ ਹੈ, ਕਿਉਂਕਿ ਸਾਡਾ ਕੋਈ ਵੀ ਆਇਆ ਗਿਆ ਰਹਿੰਦਾ, ਕੋਈ ਮਹਿਮਾਨ ਆਉਂਦਾ ਤਾਂ ਬੈੱਡਰੂਮ ਦੇ ਵਿੱਚ ਜਾਣ 'ਚ ਮੁਸ਼ਕਲ ਹੁੰਦੀ ਹੈ, ਤਾਂ ਲੌਬੀ ਦੇ ਵਿੱਚ ਆਮ ਤੌਰ ਤੇ ਅੱਜ ਕੱਲ੍ਹ ਇਹ ਕਮੀ ਹੁੰਦੀ ਹੈ, ਹਰ ਘਰ ਦੇ ਵਿੱਚ ਲੌਬੀ ਦੇ ਵਿੱਚ ਬਾਥਰੂਮ ਨਹੀਂ ਹੁੰਦਾ।
हाँ जी,
ਇਹਨਾਂ ਨੇ ਇੱਕ ਕਾਮਨ ਬਾਥਰੂਮ ਰੱਖਿਆ ਜਿਹੜਾ ਕਿ ਲੌਬੀ ਦੇ ਵਿੱਚ ਹੈ ਔਰ ਇੱਕ ਬੈੱਡਰੂਮ ਦੇ ਵਿੱਚ ਅਟੈਚ ਦਿੱਤਾ ਹੈ। ਤਾਂ ਲੌਬੀ ਦਾ ਬਾਥਰੂਮ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਦੀ ਅਸੈਸਰੀਜ਼ ਇਹਨਾਂ ਨੇ ਲਗਾਈ ਹੈਗੀ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿ ਇਸ ਲੌਬੀ ਦੇ ਵਿੱਚ ਇੰਗਲਿਸ਼ ਸੀਟ ਲੱਗੀ ਹੋਈ ਹੈ। ਇੰਗਲਿਸ਼ ਸੀਟ ਵੀ ਕੋਈ ਇਸ ਤਰ੍ਹਾਂ ਨਹੀਂ ਹੈਗੀ ਦੋਸਤੋ
ये सारी प्लम्बर की फिटिंग्स हैं।
ਜੀ, ਪਲੰਬਰਸ ਕੀ ਫਿਟਿੰਗ ਹੈ ਔਰ ਟੋਟਲੀ ਲੇਟੈਸਟ ਜਿਹੜੀ ਐਸੈਸਰੀ ਹੈ ਉਹ ਯੂਜ਼ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਤੇ ਇਧਰ ਬਾਥਰੂਮ ਦੇ ਵਿੱਚ ਨਾਲ ਹੀ ਵਾਸ਼ ਬੇਸਿਨ ਵੀ ਦਿੱਤੀ ਹੈ, ਹੈਂਡ ਸ਼ਾਵਰ ਵੀ ਹੈ ਔਰ ਉੱਪਰਲਾ ਦੀਵਾਰ ਵਾਲਾ ਸ਼ਾਵਰ ਵੀ ਹੈ। ਤਾਂ ਦੋਨੋਂ ਸ਼ਾਵਰ ਨੇ।
Totally latest design, totally latest ਜਿਹੜੀ ਅਸੈਸਰੀ ਜਿਹੜੀ ਹੈ ਯੂਜ਼ ਕੀਤੀ ਗਈ ਹੈ, ਤੇ ਮੇਰਾ ਖਿਆਲ ਹੈ ਕਿ ਇਸ ਤੋਂ ਵੱਧ ਆਪਾਂ ਇੱਕ ਸੌ ਦਸ ਗਜ਼ ਦੀ ਕੋਠੀ ਲਈ ਮਿਲਣਾ ਸੋਚ ਨਹੀਂ ਸਕਦੇ। ਤੇ ਹੁਣ ਬੈੱਡਰੂਮ ਆਪਾਂ ਦੇਖਦੇ ਹਾਂ, ਦਸ ਬਾਈ ਬਾਰਾਂ ਦਾ ਨਿਤਿਨ ਜੀ, ਤੇ ਦਸ ਬਾਈ ਬਾਰਾਂ ਦਾ ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ।
हाँ जी, दस बाय बारह का जी।
ਦੀਵਾਰ ਤੇ ਇਹ ਵਾਲਪੇਪਰ ਹੈ ਸਰ, ਤਾਂ ਇੱਕ ਤਰਫ ਵਾਲਪੇਪਰ ਲੱਗਿਆ ਜੀ ਉਸ ਦੀਵਾਰ ਤੇ ਜਿਹੜੀ ਕਿ ਤੁਹਾਡੇ ਬੈੱਡ ਦੇ ਲਈ ਹੈਗੀ ਹੈ, ਨਾਲ ਲਾਈਟਿੰਗ ਦਿੱਤੀ ਹੈ, ਬਿਲਕੁਲ ਖੂਬਸੂਰਤ ਨਿਊ ਡਿਜ਼ਾਈਨ ਦੀ ਲਾਈਟਿੰਗ ਇਸ ਦੀਵਾਰ ਤੇ ਦੇਖ ਸਕਦੇ ਹੋ ਤੁਸੀਂ।
वॉलपेपर है जी।
ਬਿਲਕੁਲ ਮੇਰੇ ਪਿੱਛੇ ਵਾਲੀ ਉੱਪਰਲੀ ਦੀਵਾਰ ਬਿਲਕੁਲ ਪਲੇਨ ਦਿੱਤੀ ਹੋਈ ਹੈ ਜੀ, ਔਰ ਇੱਕ ਲਾਈਟ ਬਿਲਕੁਲ ਮੇਰੇ ਸਾਹਮਣੇ ਵਾਲੀ ਦੀਵਾਰ ਤੇ ਦਿੱਤੀ ਗਈ ਹੈ ਉੱਪਰ, ਉਹ ਵੀ ਬਿਲਕੁਲ ਲੇਟੈਸਟ ਡਿਜ਼ਾਈਨ ਦੀ ਹੈ, ਜਿਹੜੀ ਕਿ ਆਮ ਤੌਰ ਤੇ ਤੁਹਾਨੂੰ ਸਾਡੇ ਸ਼ਹਿਰ ਦੇ ਵਿੱਚੋਂ ਨਹੀਂ ਮਿਲਦੀ। ਇਹਦੇ ਲਈ ਵੀ ਤੁਹਾਨੂੰ ਕਿਤੇ ਨਾ ਕਿਤੇ ਬਾਹਰ ਜਾਣਾ ਪਏਗਾ। ਤਾਂ ਇਹਨਾਂ ਨੇ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਉਹ ਚੀਜ਼ਾਂ ਜੋ ਅਕਸਰ ਅਸੀਂ ਦਿੱਲੀ, ਚੰਡੀਗੜ੍ਹ ਵਰਗੇ ਸ਼ਹਿਰ 'ਚ ਦੇਖਦੇ ਹਾਂ, ਉਹ ਚੀਜ਼ਾਂ ਤੁਹਾਨੂੰ ਤੁਹਾਡੇ ਸ਼ਹਿਰ 'ਚ ਇੱਥੇ ਲਿਆ ਕੇ ਤੇ ਬਣਾ ਕੇ ਦਿੱਤੀਆਂ ਨੇਗੀਆਂ। ਤੇ ਬੈੱਡਰੂਮ ਦੇ ਵਿੱਚ ਜਿਹੜਾ ਬਾਥਰੂਮ, ਅਟੈਚਡ ਬਾਥਰੂਮ ਬਣਿਆ, ਹੁਣ ਤੁਹਾਨੂੰ ਇਹ ਦਿਖਾਉਂਦੇ ਹਾਂ ਇਹਦੀ ਕਿਸ ਤਰ੍ਹਾਂ ਦੀ ਲੁੱਕ ਹੈ ਜੀ ਨਿਤਿਨ ਜੀ।
हाँ जी। सो इसमें हमने ना लुक बहुत डिफरेंट करी है, जो एग्जैक्टली हमने सेम टाइल्स दीवारों पे और सेम टाइल्स नीचे ली हैं। अगर आप देखेंगे तो ऊपर भी वही टाइल्स हैं, फर्श पे वही टाइल्स हैं।
ਕੀ ਬਾਤ ਜੀ।
और इसमें अगर आप बाथरूम फिटिंग्स देखेंगे, ये हमने एक एक वैनिटी टाइप बनाया है जिसमें हमने ऊपर से ही वॉश बेसिन रखा है।
ਜੀ
ये इसके ऊपर ड्यूको हुआ हुआ है सारा। ये ये इसमें आप अपनी स्टोरेजेस जैसे टॉयलेटरीज होती हैं, कुछ सामान रखने लायक चीज़ें होती हैं, पानी कोई चांस नहीं है जी इसमें पूरा।
ਜੀ, ਯਾਨੀ ਕਿਤੇ ਵੀ ਪਾਣੀ ਨਾਲ ਖਰਾਬ ਹੋਣ ਦਾ ਕੋਈ ਚਾਂਸ ਨਹੀਂ ਹੈ ਨਾ ਜੀ।
तो ये पत्थर लगाया गया उसमें पूरा।
ਜੀ, ਤਾਂ ਸਭ ਸਭ ਤੋਂ ਵੱਡੀ ਗੱਲ ਦੋਸਤੋ ਤੁਸੀਂ ਦੇਖ ਸਕਦੇ ਹੋ ਜੋ ਟਾਈਲ ਲਗਾਈ ਹੈ, ਮੇਰੇ ਖਿਆਲ ਕਿ ਇਦਾਂ ਦਾ ਯੂਨੀਕ ਡਿਜ਼ਾਈਨ ਵੀ ਆਪਾਂ ਨੂੰ ਆਪਣੇ ਸ਼ਹਿਰ ਚੋਂ ਘੱਟੋ ਘੱਟ ਨਹੀਂ ਮਿਲਦਾ।
और
ਤੇ ਇਹਨਾਂ ਨੇ ਜਿਸ ਤਰ੍ਹਾਂ ਉਹੀ ਗੱਲ ਕਿ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਉਹ ਚੀਜ਼ ਦਿੱਤੀ ਹੈ ਜੋ ਤੁਹਾਨੂੰ ਇੱਥੇ ਕਿਤੇ ਨੇੜੇ ਤੇੜੇ ਦੇਖਣ ਨੂੰ ਨਹੀਂ ਮਿਲਦੀ। ਔਰ ਇੱਕ ਸੌ ਦਸ ਗਜ਼ ਦੀ ਕੋਠੀ, ਇੱਕ ਸੌ ਦਸ ਗਜ਼ ਦੀ ਕੋਠੀ ਦੇ ਵਿੱਚ ਇਸ ਤਰ੍ਹਾਂ ਦਾ ਸ਼ਾਨਦਾਰ ਲਗਜ਼ਰੀ ਬਾਥਰੂਮ, ਇਹਦਾ ਸਾਈਜ਼ ਕੀ ਹੈ ਜੀ?
इसका साइज है जी करीबन सात बाय पाँच या सात बाय सात का ही।
ਜੀ, ਤਾਂ ਇਹਦਾ ਜਿਹੜਾ ਸਾਈਜ਼ ਹੈ ਉਹ ਵੀ ਕੋਈ ਛੋਟਾ ਨਹੀਂ ਹੈ। ਕੋਠੀ ਦੇ ਸਾਈਜ਼ ਦੇ ਹਿਸਾਬ ਨਾਲ ਬਾਥਰੂਮ ਵੀ ਇੱਕ ਅਜਿਹੀ ਚੀਜ਼ ਹੈ ਜਿੱਥੇ ਥੋੜ੍ਹੀ ਬਹੁਤ ਘੱਟੋ ਘੱਟ ਇੰਨੀ ਖੁੱਲ੍ਹੀ ਜਗ੍ਹਾ ਹੋਣੀ ਚਾਹੀਦੀ ਹੈ ਕਿ ਬੰਦਾ ਆਰਾਮ ਦੇ ਨਾਲ ਨਹਾ ਸਕਦਾ ਹੈ ਜਾਂ ਟੋਇਲਟ ਜਾਣਾ, ਕੁਛ ਵੀ ਕਰਨਾ, ਤਾਂ ਇੰਨੀ ਖੁੱਲ੍ਹੀ ਜਗ੍ਹਾ ਘੱਟੋ ਘੱਟ ਵਾਸ਼ ਬਾਥਰੂਮ ਦੇ ਲਈ ਚਾਹੀਦੀ ਹੁੰਦੀ ਹੈ। ਤਾਂ ਲਗਜ਼ਰੀ ਬਾਥਰੂਮ ਹੈ ਜੀ, ਲੇਟੈਸਟ ਅਸੈਸਰੀ ਇੱਥੇ ਲੱਗੀ ਹੈ ਔਰ ਉਹ ਅਸੈਸਰੀ ਲੱਗੀ ਹੈ ਜੋ ਆਮ ਤੌਰ ਤੇ ਤੁਹਾਨੂੰ ਤੁਹਾਡੇ ਸ਼ਹਿਰ ਚੋਂ ਨਹੀਂ ਮਿਲਦੀ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਹੋਰ ਦੇਖਦੇ ਹਾਂ ਨਿਤਿਨ ਜੀ ਕੀ ਦਿਖਾਉਂਦੇ ਆ ਜੀ। ਤਾਂ ਇੱਕ ਸਾਹਮਣੇ ਬਾਥਰੂਮ ਮੈਂ ਦੇਖ ਰਿਹਾ, ਬਾਥਰੂਮ ਤੋਂ ਪਹਿਲਾਂ ਇੱਕ ਵਾਸ਼ਿੰਗ ਏਰੀਆ ਆ ਗਿਆ ਹੈ ਨਾ, ਇਹ ਵਾਸ਼ ਜੀ
ये हमने एक वॉशिंग एरिया बनाया है, इसको हम यूटिलाइज वॉशिंग एरिया की तरह से भी कर सकते हैं, स्टोर की तरह से भी कर सकते हैं।
ਜੀ
ये पूरा एरिया हमने इसीलिए बनाया गया था, एक तो ये ऊपर से सनलाइट आती है, ऊपर अगर आप देखेंगे तो सनलाइट की वजह से भी है, और वॉशिंग एरिया या स्टोरेज स्पेस आप कुछ भी यूज़ कर सकते हैं।
ਹੂੰ ਜੀ।
उसके बाद ये हमारा सेकंड बेडरूम है
ਜੀ। ਤਾਂ ਇਹ ਦੂਸਰਾ ਬੈੱਡਰੂਮ ਹੈ ਜੀ।
जो यहाँ का
ਇਹਦਾ ਸਾਈਜ਼ ਵੀ ਨਿਤਿਨ ਜੀ ਉਹੀ ਹੈ, ਦਸ ਬਾਈ ਬਾਰਾਂ ਦਾ ਹੀ ਇਹ ਬੈੱਡਰੂਮ ਹੈਗਾ ਜੀ, ਜਿਹੜਾ ਕਿ ਦੂਸਰਾ ਬੈੱਡਰੂਮ।
सेम दस बाई बारह का ही है जी।
ਬਿਲਕੁਲ ਆਹਮਣੇ ਸਾਹਮਣੇ ਦੋ ਬੈੱਡਰੂਮ ਨੇ ਜੀ। ਇਹਨਾਂ ਦੇ ਸੈਂਟਰ 'ਚ ਵਾਸ਼ਿੰਗ ਏਰੀਆ ਛੱਡਿਆ ਹੋਇਆ ਹੈ ਔਰ ਬੈੱਡਰੂਮ ਦੇ ਵਿੱਚ ਇੱਧਰ ਵੀ ਇੱਕ ਵਿੰਡੋ ਦਿੱਤੀ ਗਈ ਹੈ ਤੇ ਸਾਰਾ ਕੁਝ ਉਹੀ ਲੇਟੈਸਟ ਜੋ ਸਾਡੀਆਂ ਜ਼ਰੂਰਤਾਂ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਏਸੀ ਲਈ ਪੁਆਇੰਟ ਇਸ ਕਮਰੇ ਦੇ ਵਿੱਚ ਵੀ ਛੱਡਿਆ ਗਿਆ ਹੈ ਤੇ ਉਹ ਦੂਸਰੇ ਕਮਰੇ ਦੇ ਵਿੱਚ ਵੀ ਏਸੀ ਲਈ ਪੁਆਇੰਟ ਛੱਡਿਆ ਗਿਆ ਹੈ। ਇਸੇ ਤਰੀਕੇ ਨਾਲ ਦੋ ਲਾਈਟਸ ਜਿਹੜੀਆਂ ਫੈਂਸੀ ਦੀਵਾਰ ਤੇ ਔਰ ਨਾਲ ਹੀ ਵਾਲਪੇਪਰ ਇੱਧਰ ਦਿੱਤਾ ਗਿਆ ਔਰ ਉਧਰ ਸਾਹਮਣੇ ਦੀਵਾਰ ਤੇ ਵੀ ਜਿਹੜੀ ਲਾਈਟਿੰਗ ਹੈ, ਉਹ ਵੀ ਖੂਬਸੂਰਤ ਲਾਈਟਿੰਗ ਹੈ, ਇਸ ਕਮਰੇ ਦੇ ਵਿੱਚ ਵੀ ਦਿੱਤੀ ਗਈ ਹੈ। ਟੋਟਲੀ ਬਿਜਲੀ ਦੀ ਫਿਟਿੰਗ ਓਕੇ ਹੈ ਜੀ, ਏਸੀ ਦੀ ਫਿਟਿੰਗ ਵੀ ਇਹਨਾਂ ਨੇ ਤੁਹਾਨੂੰ ਦਿੱਤੀ ਹੈਗੀ। ਜੋ ਕੁਝ ਦਿੱਤਾ ਜਾ ਸਕਦਾ ਹੈ ਇੱਕ ਨਵੇਂ ਘਰ ਦੇ ਵਿੱਚ ਇੱਕ ਬਿਲਡਰ ਵੱਲੋਂ, ਉਹ ਸਾਰਾ ਕੁਝ ਇਹ ਪ੍ਰੋਵਾਈਡ ਕਰ ਰਹੇ ਨੇ।
बिल्कुल। और आप दूसरी चीज़ भी अगर देखेंगे, हमने डिज़ाइन भी बड़ा यूनिक करा था। मैंने ये दोनों तरफ दरवाजे लॉबी तरफ हमने नहीं लिए, थोड़ी एक प्राइवेसी रह जाती है अगर हम लॉबी से इधर, क्योंकि अगर वहाँ कोई बैठा है तो उसकी तरफ से यहाँ दरवाजा बेडरूम के नज़र नहीं आता।
ਜੀ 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 ਬਿਲਕੁਲ ਬਿਲਕੁਲ। ਇਹ ਪੁਆਇੰਟ ਦੋਸਤੋ ਨੋਟ ਕਰਨ ਵਾਲਾ ਹੈ ਕਿ ਇਹਨਾਂ ਨੇ ਜੋ ਬੈੱਡਰੂਮ ਦੇ ਦਰਵਾਜ਼ੇ ਨੇ ਉਹ ਲੌਬੀ ਦੇ ਵਿੱਚ ਨਹੀਂ ਖੋਲ੍ਹੇ। ਇਹਦੇ ਨਾਲ ਪ੍ਰਾਈਵੇਸੀ ਲੀਕ ਹੁੰਦੀ ਹੈ ਤੁਹਾਡੀ। ਲੌਬੀ ਦੇ ਵਿੱਚ ਅਗਰ ਦਰਵਾਜ਼ੇ ਹੋਣਗੇ ਤਾਂ ਕੋਈ ਵੀ ਅਗਰ ਆਪਣੇ ਮਹਿਮਾਨ ਆਉਂਦਾ ਹੈ, ਕੋਈ ਬਾਹਰੋਂ ਬੰਦਾ ਆਉਂਦਾ, ਆਪਣੀ ਪ੍ਰਾਈਵੇਸੀ ਲੀਕ ਹੁੰਦੀ ਹੈ। ਇਹਨਾਂ ਨੇ ਬੈੱਡਰੂਮ ਦੇ ਦਰਵਾਜ਼ੇ ਸਾਈਡ ਤੋਂ ਆਹਮੋ ਸਾਹਮਣੇ ਦਿੱਤੇ ਹੋਏ ਨੇ, ਤਾਂ ਇਹ ਵੀ ਇੱਕ ਨਵੀਂ ਚੀਜ਼ ਹੈ ਜੋ ਅਕਸਰ ਸਾਡੇ ਘਰਾਂ ਦੇ ਵਿੱਚ ਦੇਖਣ ਨੂੰ ਮਿਸ ਹੁੰਦੀ ਹੈ। ਤੇ ਹੁਣ ਉੱਪਰਲਾ ਪੋਰਸ਼ਨ ਦੇਖੀਏ ਨਿਤਿਨ ਜੀ।
हाँ जी बिल्कुल जी,
ਤਾਂ ਹੁਣ ਆਪਾਂ ਨੂੰ ਉੱਪਰ ਚੱਲ ਕੇ ਦਿਖਾਉਂਦੇ ਹਾਂ। ਨਿਤਿਨ ਜੀ, ਆਪਾਂ ਚੱਲੀਏ ਉੱਪਰ।
हाँ प्लीज़।
ਪੌੜੀਆਂ 'ਚ ਗ੍ਰੇਨਾਈਟ ਗ੍ਰੇਨਾਈਟ ਲੱਗਿਆ ਜੀ, ਬਿਲਕੁਲ ਲੇਟੈਸਟ ਚਮਕਦਾਰ।
हाँ जी बिल्कुल जी,
ਔਰ ਤੁਸੀਂ ਦੇਖ ਰਹੇ ਹੋ ਜੋ ਗੋਲਾ ਵੀ ਦਿੱਤਾ ਗਿਆ। ਆਮ ਤੌਰ ਤੇ ਕਈ ਵਾਰ ਇਹਨਾਂ ਚੀਜ਼ਾਂ ਦੀ ਬੱਚਤ ਹੋ ਜਾਂਦੀ ਹੈ, ਕਿਉਂਕਿ ਇਹਨਾਂ ਚੀਜ਼ਾਂ ਤੇ ਵੀ ਕਾਫੀ ਐਕਸਟਰਾ ਖਰਚਾ ਆ ਜਾਂਦਾ। ਇਹਨਾਂ ਨੇ ਕਿਤੇ ਵੀ ਕੰਜੂਸੀ ਨਹੀਂ ਕੀਤੀ, ਮੈਨੂੰ ਇਹ ਲੱਗਦਾ ਹੈ ਨਾ।
बिल्कुल जी।
ਤੇ ਇੱਥੇ ਤੁਸੀਂ ਦੇਖ ਰਹੇ ਹੋ ਬਿਲਕੁਲ ਫਰੰਟ ਤੇ ਗਮਲਾ ਵੀ ਤੁਹਾਡੇ ਲਈ ਰੱਖਿਆ ਗਿਆ ਤਾਂ ਕਿ ਹਰਿਆਲੀ ਦਾ ਤੁਹਾਨੂੰ ਅਹਿਸਾਸ ਹੋਵੇ। ਵੈਸੇ ਤਾਂ ਸੁੰਦਰ ਸਿਟੀ ਦੇ ਵਿੱਚ ਆ ਕੇ ਵੈਸੇ ਵੀ ਤੁਹਾਨੂੰ ਬੜਾ ਹਰਿਆਲੀ ਦਾ ਬੜਾ ਹਰਿਆਲੀ ਦਾ ਬੜਾ ਖੂਬਸੂਰਤ ਅਹਿਸਾਸ ਤੁਹਾਨੂੰ ਹੁੰਦਾ, ਲੇਕਿਨ ਇਹਨਾਂ ਨੇ ਅੰਦਰ ਵੀ ਤੁਹਾਡੇ ਲਈ ਕਾਫੀ ਕੁਝ ਗ੍ਰੀਨ ਦਿੱਤਾ ਹੈਗਾ, ਉਹ ਵੀ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਤੇ ਉੱਪਰਲੇ ਹਿੱਸੇ ਦੀ ਆਪਾਂ ਹੁਣ ਜੀ ਜੀ ਜੀ
मैं आपको उससे पहले थोड़ा सा कुछ और बताना चाहूँगा। ये हमने जो सीलिंग बनाई है, हमने ए सी पी शीट्स की बनाई है।
ਜੀ
ये छत तो जो डली है ये पूरी ए सी पीस के साथ ही आई है, तो इसकी लुक ये ऑटोमेटिकली वुडन फील में आता है।
ਜੀ ਜੀ ਜੀ।
हाँ जी, और साथ में हमने
ਤਾਂ ਛੱਤ ਤੁਸੀਂ ਦੇਖ ਸਕਦੇ ਹੋ ਜੀ, ਇਹਨਾਂ ਨੇ ਏਸੀਪੀ ਸੀਟਸ ਦੀਆਂ ਬਣਾਈਆਂ ਨੇਗੀਆਂ ਔਰ ਇੱਧਰ ਵੀ ਜੋ ਟਾਈਲਾਂ ਦਾ ਡਿਜ਼ਾਈਨ ਦਿੱਤਾ ਗਿਆ ਫਰੰਟ ਤੇ ਬਿਲਕੁਲ, ਜੋ ਇਸ ਕੋਠੀ ਨੂੰ ਇੱਕ ਅਜਿਹੀ ਲੁੱਕ ਪ੍ਰਦਾਨ ਕਰਦਾ ਹੈ ਜਿਹੜੀ ਕਿ ਤੁਸੀਂ ਘੱਟੋ ਘੱਟ ਇਸ ਛੋਟੇ ਸਾਈਜ਼ ਦੀ ਕੋਠੀ ਦੇ ਵਿੱਚ ਆਮ ਤੌਰ ਤੇ ਕਿਤੇ ਵੀ ਮਿਸ ਕਰਦੇ ਹੋਵੋਗੇ। ਜੀ
और सेकेंडली आप कभी यहाँ पर कभी शाम को बैठने के लिए हमने छोटी सी बालकनी दे दी, जिसके सामने एक हमने ग्लास का पूरा रेलिंग करा दिया, सो that कभी शाम को किसी ने बैठना हो तो सामने व्यू पूरे बुलाड़े का सामने से नज़र आता है।
ਜੀ ਜੀ ਜੀ। ਬਿਲਕੁਲ ਜੀ, ਦੇਖੋ ਅਗਰ ਤੁਸੀਂ ਲਗਜ਼ਰੀ ਕੋਠੀ ਲੈ ਰਹੇ ਹੋ, ਅਗਰ ਤੁਹਾਨੂੰ ਲਗਜ਼ਰੀ ਫੀਲਿੰਗ ਨਹੀਂ ਆਏਗੀ ਤਾਂ ਤੁਹਾਨੂੰ ਲਗਜ਼ਰੀ ਕੋਠੀ ਲੈਣ ਦਾ ਫਾਇਦਾ ਕੀ ਹੈ?
फ़ायदा क्या है जी, बिल्कुल।
ਤਾਂ ਦੇਖੋ ਹੁਣ ਤੁਸੀਂ ਕਿਸੇ ਵਕਤ ਫ੍ਰੀ ਹੈਗੇ ਹੋ, ਆਪਾਂ ਨੂੰ ਕਮਰੇ 'ਚੋਂ ਬਾਹਰ ਨਿਕਲ ਕੇ ਕੁਝ ਆਊਟਿੰਗ ਕਰਨ ਦਾ ਮਨ ਹੈਗਾ, ਹਾਲਾਂਕਿ ਕਲੋਨੀ ਸੁੰਦਰ ਹੈਗੀ ਹੈ, ਸੈਰ ਵੀ ਕਰ ਸਕਦੇ ਹੋ, ਲੇਕਿਨ ਆਪਣੇ ਘਰ 'ਚ ਬੈਠ ਕੇ ਅਗਰ ਤੁਸੀਂ ਬਾਰਿਸ਼ ਦਾ ਆਨੰਦ ਲੈਣਾ ਹੈ, ਸਾਹਮਣੇ ਵਿਊ ਦਾ ਆਨੰਦ ਲੈਣਾ ਹੈ, ਤਾਂ ਤੁਸੀਂ ਇੱਥੇ ਬਾਲਕਨੀ 'ਚ ਬੈਠ ਕੇ ਕੁਰਸੀਆਂ ਡਾਹ ਕੇ ਬੈਠੇ ਹੋ ਤੇ ਬਾਰਿਸ਼ ਦਾ ਵੀ ਆਨੰਦ ਲੈ ਸਕਦੇ ਹੋ ਤੇ ਸਾਹਮਣੇ ਵਿਊ ਦਾ ਵੀ, ਔਰ ਓਪਨ ਦਾ ਜਿਹੜਾ ਮਾਹੌਲ ਹੁੰਦਾ ਹੈ, ਓਪਨ ਦਾ ਜਿਹੜਾ এনवायरमेंਟ ਹੁੰਦਾ ਹੈ, ਉਹਦਾ ਵੀ ਤੁਹਾਨੂੰ ਆਨੰਦ ਆਏਗਾ ਜੀ। ਇਹ ਵੀ ਇੱਕ ਅੱਛੀ ਚੀਜ਼ ਦਿੱਤੀ ਇਹਨਾਂ ਨੇ ਜੀ। ਨਿਤਿਨ ਜੀ।
तो यहाँ पर स्टार्ट करते हैं। यहाँ पर हमने दो दरवाजे दिए हैं।
ਜੀ।
दरवाज़ा ये वाला देने का मतलब ये था, ये बाहर की बालकनी की तरफ जाता है।
ਹੂੰ ਹੂੰ
अगर किसी ने नीचे अलग अपना पोर्शन रखना है और ऊपर रेंट पे देना है तो उसके लिए एक अलग प्राइवेसी हो जाएगी इसके लिए।
ਹੂੰ
ये एक दरवाज़ा ये अंदर वाले पोर्शन में जाता है।
ਜੀ ਜੀ
इस वाले पोर्शन में हमने वन बेडरूम, एक बाथरूम, एक छोटी किचन और एक लॉबी एरिया दिया है, जो करीबन करीबन साढ़े छः सौ स्क्वायर फीट का बनता है।
ਜੀ ਜੀ ਜੀ। ਤਾਂ ਦੋਸਤੋ ਅਗਰ ਤੁਹਾਡੀ ਫੈਮਿਲੀ ਛੋਟੀ ਹੈ ਤਾਂ ਉਹਨੂੰ ਨਿਚਲੇ ਪੋਰਸ਼ਨ ਪੋਰਸ਼ਨ ਦੇ ਨਾਲ ਸਰਦਾ ਹੈਗਾ, ਤੁਸੀਂ ਉੱਪਰਲਾ ਪੋਰਸ਼ਨ ਰੈਂਟ ਤੇ ਦੇ ਸਕਦੇ ਹੋ। ਰੈਂਟ ਤੇ ਦੇਣ ਲਈ ਇਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਜੀ। ਜੋ ਰੈਂਟ ਤੇ ਦੇਣ ਲਈ ਅਲੱਗ ਇਹਨਾਂ ਨੇ ਇੱਕ ਲੌਬੀ, ਜਿਸ ਤਰ੍ਹਾਂ ਦੱਸਿਆ ਕਿ ਇੱਕ ਬੈੱਡਰੂਮ, ਇੱਕ ਕਿਚਨ ਛੋਟੀ, ਨਾਲ ਬਾਥਰੂਮ, ਉਹ ਅਲੱਗ ਹੈ। ਅਗਰ ਤੁਸੀਂ ਬਾਹਰ ਵਿਹੜੇ ਦੇ ਵਿੱਚ ਜਾਣਾ ਹੈ, ਓਪਨ ਦੇ ਵਿੱਚ, ਉਸ ਤੋਂ ਵੀ ਉੱਪਰ ਜਾਣਾ, ਤਾਂ ਉਹਦੇ ਲਈ ਅਲੱਗ ਦਰਵਾਜ਼ਾ ਦਿੱਤਾ ਗਿਆ। ਤੇ ਹੁਣ ਤੁਹਾਨੂੰ ਅੰਦਰਲੇ ਪੋਰਸ਼ਨ ਚੱਲ ਕੇ ਦਿਖਾਉਂਦੇ ਹਾਂ ਜੀ।
और सीढ़ियाँ बाहर से ही हैं जैसे आपने देख।
ਪੌੜੀਆਂ ਬਿਲਕੁਲ ਤੁਸੀਂ ਦੇਖਿਆ ਹੀ ਹੈ ਕਿ ਬਾਹਰੋਂ ਹੀ ਨੇ, ਅੰਦਰ ਇੱਕ ਅਲੱਗ ਸੀਕ੍ਰੇਟ ਪੋਰਸ਼ਨ ਹੈਗਾ ਜੀ।
आइए जी
ਤਾਂ ਉੱਪਰਲੇ ਪੋਰਸ਼ਨ ਤਾਂ ਇਹ ਲੌਬੀ ਜਿਹੜੀ ਹੈ ਇਹ ਤੁਸੀਂ ਦੇਖਦੇ ਹੋ ਵੀ ਕਾਫੀ ਅੱਛੇ ਸਾਈਜ਼ ਦੀ ਹੈਗੀ ਹੈ ਇਸ ਦੇ ਅਕੋਰਡਿੰਗ।
दोबारा कर।
ਤਾਂ ਇਹਦੇ ਨਾਲ ਇੱਕ ਛੋਟੀ ਕਿਚਨ ਦਿੱਤੀ ਹੈ ਜੀ, ਕਿਚਨ ਵੀ ਤੁਸੀਂ ਦੇਖ ਸਕਦੇ ਹੋ। ਤੇ ਬੈੱਡਰੂਮ ਦਾ ਸਾਈਜ਼ ਕੀ ਹੈ ਨਿਤਿਨ ਜੀ?
बेडरूम का साइज भी हमने वही दस बाई बारह का ही दिया है।
ਜੀ, ਬੈੱਡਰੂਮ ਜਿਹੜੇ ਨੇ ਇੱਥੇ ਦਸ ਬਾਰਾਂ ਹੀ ਦਸ ਬਾਏ ਬਾਰਾਂ ਦੇ ਹੀ ਨੇ। ਆਮ ਤੌਰ ਤੇ ਛੋਟੇ ਘਰਾਂ ਦੇ ਵਿੱਚ ਇਹੀ ਐਵਰੇਜ ਚੱਲਦੀ ਹੈਗੀ ਹੈ ਬੈੱਡਰੂਮ ਦੇ ਵਿੱਚ।
हाँ जी
ਔਰ ਇਹ ਬੈੱਡਰੂਮ ਦਸ ਬਾਏ ਬਾਰਾਂ ਦੇ ਨਾਲ ਹੀ ਇਹਦੇ ਅਟੈਚਡ ਬਾਥਰੂਮ, ਅਟੈਚਡ ਬਾਥਰੂਮ ਉਹੀ ਇਹਨਾਂ ਨੇ ਐਸੈਸਰੀਜ਼ ਹਰ ਜਗ੍ਹਾ ਤੇ ਹੀ ਵਧੀਆ ਲਗਾਈ ਹੈ। ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਦਿਆਂਗੇ ਕੋਠੀ ਦੇ ਵਿੱਚ ਕੀ ਕੁਝ ਹੋਰ ਹੈਗਾ। ਦਰਵਾਜ਼ੇ ਤੁਸੀਂ ਦੇਖ ਸਕਦੇ ਹੋ, ਦਰਵਾਜ਼ੇ ਇਹ ਨਿਤਿਨ ਜੀ ਕਿਸ ਮਟੀਰੀਅਲ ਦੇ ਬਣੇ ਹੋਏ ਨੇ?
जी, ये भी वाटरप्रूफ बोर्ड्स हैं और उसके ऊपर ये सनमाइका हमने बनाया, प्रेस करवाया है।
ਜੀ ਜੀ
प्रेस कराने के साथ साथ हमने ये ग्रूव्स देके इनमें डिज़ाइंस बनवाए हैं।
ਜੀ
इनके जो लॉक्स हैं स्पेसिफिकली, ये जो लॉक्स हैं यहाँ नहीं मिलते, ये मैं दिल्ली से लेके आया था, तो इसकी लुक ही यहाँ पर कभी आपको ऐसे नहीं मिलेगी।
ਜੀ
ये विद हमने लॉक्स के साथ, मतलब की वाले के साथ लगाए हैं। कई जगह पे हमने विदाउट कीज़ दी हैं जहाँ ज़रूरत नहीं है।
ਜੀ
तो यूजली सारे जितने भी दरवाजे हैं सब की हैं यहाँ पर।
ਜੀ। ਤਾਂ ਜੋ ਵੁਡਨ ਵਰਕ ਹੈ ਇਹ ਵੀ ਪੂਰਾ ਟੌਪ ਕਲਾਸ ਹੋਇਆ ਜੀ, ਔਰ ਵਧੀਆ ਇਹਨਾਂ ਨੇ ਵਾਟਰਪ੍ਰੂਫ ਬੋਰਡ ਯੂਜ਼ ਕੀਤਾ, ਨਾਲ ਮਾਈਕਾ ਯੂਜ਼ ਕੀਤਾ। ਤਾਂ ਕਿਤੇ ਵੀ ਮੈਨੂੰ ਲੱਗਦਾ ਕੰਜੂਸੀ ਇਹਨਾਂ ਨੇ ਨਹੀਂ ਕੀਤੀ ਹੈਗੀ। ਖੈਰ ਕੁਝ ਹੋਰ ਵੀ ਤੁਹਾਨੂੰ ਹਾਲੇ ਯੂਨੀਕ ਦਿਖਾਉਂਦੇ ਹਾਂ ਜੀ।
ਤਾਂ ਇਹ ਬੜੀ ਯੂਨੀਕ ਚੀਜ਼ ਹੈ ਜੀ, ਤੁਸੀਂ ਇਸ ਵਕਤ ਦੇਖ ਰਹੇ ਹੋਗੇ, ਬੜਾ ਇੱਕ ਅਲੱਗ ਜਿਹਾ ਅਹਿਸਾਸ ਇੱਥੇ ਹੋ ਰਿਹਾ। ਇੱਥੇ ਘਾਹ ਲੱਗਿਆ, ਘਾਹ ਹਾਲਾਂਕਿ ਓਰੀਜਨਲ ਨਹੀਂ ਹੈ, ਲੇਕਿਨ ਇਹ ਘਾਹ ਵੀ ਇਸ ਕੋਠੀ ਨੂੰ ਇੱਕ ਅਲੱਗ ਜੀ, ਇੱਕ ਯੂਨੀਕ ਜੀ ਲੁੱਕ ਪ੍ਰਦਾਨ ਕਰਦਾ। ਇਹ ਕੀ ਆਈਡੀਆ ਨਿਤਿਨ ਜੀ?
ये ना एक आइडिया बड़ा डिफरेंट है जो यूजली बाहर के, मतलब जैसे आप देखोगे कोठियों में होता है। हमने वही सोचा था कि हम एक यूनिक डिज़ाइन छत पे थोड़ा देते हैं।
ਹੂੰ ਜੀ।
लोग मेजरली घरों में अंदर बैठ बैठ के थक जाते हैं शाम को, तो हमने कहा थोड़ा सा हम बाहर की तरफ लोगों को लेके आएँ, क्योंकि लोग कई जगह बाहर बैठ जाते हैं।
ਹੂੰ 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 ਹੂੰ
यहाँ पर हमने देखा तो यहाँ पर मैंने एक लुक ऐसे बना दिया है कि लोगों को घर से निकलने का ही नहीं मन करेगा।
ਹੂੰ ਹੂੰ ਜੀ, ਕੀ ਬਾਤ ਹੈ।
<laughs>
ਹਾਲਾਂਕਿ ਦੋਸਤੋ, ਇਹ ਜਿਹੜੀ ਸੁੰਦਰ ਸਿਟੀ ਹੈਗੀ ਹੈ, ਇਹ ਇੱਕ ਬਹੁਤ ਸੁੰਦਰ ਹਰਿਆਲੀ ਨਾਲ ਭਰਪੂਰ ਕਲੋਨੀ ਹੈਗੀ ਹੈ, ਲੇਕਿਨ ਫਿਰ ਵੀ ਇਹਨਾਂ ਨੇ ਤੁਹਾਡੇ ਘਰ ਦੇ ਵਿੱਚ ਭਰਪੂਰ ਹਰਿਆਲੀ ਦਾ ਖਿਆਲ ਰੱਖਿਆ, ਤੁਹਾਨੂੰ ਉਹ ਲਗਜ਼ਰੀ ਫੀਲਿੰਗ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਸ਼ਾਇਦ ਤੁਹਾਨੂੰ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਮਿਲੇਗੀ, ਛੋਟੇ ਸ਼ਹਿਰਾਂ 'ਚ ਤੁਹਾਨੂੰ ਘੱਟ ਦੇਖਣ ਨੂੰ ਮਿਲੇਗੀ। ਤਾਂ ਨਿਤਿਨ ਜੀ, ਇਹ ਕੋਠੀ ਤੁਸੀਂ ਜਿਸ ਯੂਨੀਕ ਆਈਡੀਆ ਨੂੰ ਲੈ ਕੇ ਬਣਾਈ ਔਰ ਜਿਸ ਤਰ੍ਹਾਂ ਦੀ ਲੁੱਕ ਇਹਦੀ ਬਣੀ, ਮੇਰਾ ਖਿਆਲ ਹੈ ਕਿ ਇਹ ਬਹੁਤਾ ਦੇਰ ਰੁਕੇਗੀ ਨਹੀਂ, ਇਹ ਜਲਦੀ ਸੇਲ ਹੋ ਜਾਏਗੀ।
Thank you जी।
ਤਾਂ ਇਸ ਤੋਂ ਬਾਅਦ ਫਿਰ ਤੁਹਾਡਾ ਕੀ ਟਾਰਗੇਟ ਹੈ? ਕੋਈ ਹੋਰ ਕੋਠੀ ਬਣਾ ਰਹੇ ਹੋ?
सी, हमने शुरू यहाँ पर दो कोठियों के साथ करा था, तो एक कोठी हमने पूरी अभी तैयार कर दी है कि सो that एक बार लोगों को दिखे कि हमारा क्या है, क्योंकि थोड़ा सा ट्रस्ट फैक्टर बन जाता है इसी बहाने।
ਜੀ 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 ਜੀ।
तो हमने एक कोठी इसी के साथ ही बना रहे हैं, वो भी सेम साइज़ की है, पर उसका नक्शा थोड़ा सा चेंज है।
थोड़ा सा चेंज है।
उसमें अभी हमने अभी टाइल्स वगैरह पे शुरुआत हुई हुई है, फ्रंट उसका भी तैयार है, अगर आप कभी देखना चाहें
हम्म यानी इससे वो उन्नीस नहीं होगी, बीस ही होगी।
तो। बिल्कुल जी, बीस ही होगी।
ਜੀ। ਤੋ ਇਹਨਾਂ ਦਾ ਵਾਅਦਾ ਹੈ ਕਿ ਜਿਹੜੀ ਅਗਲੀ ਕੋਠੀ ਵੀ ਤਿਆਰ ਕਰ ਰਹੇ ਨੇ, ਉਹ ਵੀ ਬਿਲਕੁਲ ਇਸ ਤੋਂ ਕਿਸੇ ਵੀ ਗੱਲੋਂ ਘੱਟ ਨਹੀਂ ਹੋਏਗੀ। ਹਾਲਾਂਕਿ ਇਸ ਕੋਠੀ ਦੀ ਵੀ ਹਾਲੇ ਤੱਕ ਬੁਕਿੰਗ ਨਹੀਂ ਹੋਈ ਹੈ। ਅਗਰ ਤੁਸੀਂ ਇੱਛੁਕ ਹੈਗੇ ਹੋ ਤਾਂ ਨੰਬਰ ਫਲੈਸ਼ ਕਰ ਰਹੇ ਹਾਂ ਸਕਰੀਨ ਤੇ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹ ਕੋਠੀ ਵੀ ਲੈ ਸਕਦੇ ਹੋ ਜਾਂ ਫਿਰ ਜਿਹੜੀ ਦੂਸਰੀ ਕੋਠੀ ਬਣ ਰਹੀ ਹੈ ਉਸ ਲਈ ਵੀ ਤੁਸੀਂ ਕੋਸ਼ਿਸ਼ ਕਰ ਸਕਦੇ ਹੋ। ਤਾਂ ਨੰਬਰ ਫਲੈਸ਼ ਕਰ ਰਹੇ ਹਾਂ ਜੀ, ਤੁਸੀਂ ਅਗਰ ਇੱਛੁਕ ਹੋ, ਬੁਢਲਾਡੇ ਦੀ ਸਭ ਤੋਂ ਸੋਹਣੀ ਤੇ ਸ਼ਾਂਤਮਈ ਕਲੋਨੀ ਸੁੰਦਰ ਸਿਟੀ ਦੇ ਵਿੱਚ ਇਹ ਕੋਠੀ ਬਣੀ ਹੈ ਜੀ। ਤੁਸੀਂ ਸੰਪਰਕ ਕਰੋ, ਵਿਜ਼ਿਟ ਕਰੋ, ਦੇਖੋ ਤੇ ਲਓ ਇਹ ਕੋਠੀ। ਸੁੰਦਰ ਸਿਟੀ ਦੇ ਓਨਰ ਦਿਲਬਾਗ ਸਿੰਘ ਜੀ ਮੇਰੇ ਨਾਲ ਨੇ। ਦਿਲਬਾਗ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਿਲਡਰ ਬਾਰੇ, ਕੀ ਤਸੱਲੀ ਲੈਣਾ ਚਾਹੋਗੇ ਆਪਣੇ ਵੱਲੋਂ?
ਦੇਖੋ ਜੀ, ਮੈਂ ਜਦੋਂ ਚੰਡੀਗੜ੍ਹ ਤੋਂ ਆਇਆ ਸੀਗਾ ਤੇ ਇਸ ਬੁਢਲਾਡੇ ਨੂੰ ਇੱਕ ਚੰਡੀਗੜ੍ਹ ਵਰਗਾ ਸ਼ਹਿਰ ਬਣਾਉਣ ਵਾਸਤੇ ਆਇਆ ਸੀ।
ਜੀ।
ਉਹਦੇ ਹਿਸਾਬ ਨਾਲ ਹੀ ਇਹ ਸੁੰਦਰ ਸਿਟੀ ਜਿਹੜੀ ਸੀ, ਬਹੁਤ ਸੁੰਦਰ, ਆਪਣੇ ਵੱਲੋਂ ਪੂਰੀ ਚੰਡੀਗੜ੍ਹ ਦੀ ਬਣਾਉਣ ਦੀ ਕੋਸ਼ਿਸ਼ ਕੀਤੀ, ਉਹੀ ਸਹੂਲਤਾਂ।
ਹੂੰ
ਪਰ ਇੱਕ ਮੇਰੇ ਦੋਸਤ ਦਿੱਲੀ ਤੋਂ ਨਿਤਿਨ ਸਚਦੇਵਾ ਜੀ, ਜੋ ਕਿ ਬਹੁਤ ਮਸ਼ਹੂਰ ਬਿਲਡਰ ਨੇ ਗੁੜਗਾਵਾਂ ਔਰ ਦਿੱਲੀ ਦੇ ਵਿੱਚ, ਡੀ ਐਲ ਐਫ ਵਗੈਰਾ ਬਹੁਤ ਵੱਡੀ ਵੱਡੀ ਕੰਪਨੀ ਦਾ ਕੰਮ ਕਰਦੇ ਨੇ। ਜਿੱਦਾਂ ਅੱਜ ਕੱਲ੍ਹ ਇਹਨਾਂ ਕੋਲੇ ਕੋਠੀ ਸ਼ਾਇਦ ਕਿਸੇ ਫਿਲਮੀ ਐਕਟਰ ਦੇ ਆਈ ਹੋਈ ਹੈ, ਉਹ ਕੋਠੀ ਵੀ ਸਾਰੀ ਇਹੀ ਬਣਾ ਰਹੇ ਨੇ।
ਹੂੰ ਜੀ।
ਤਾਂ ਮੈਨੂੰ ਲੱਗਿਆ ਕਿ ਬੁਢਲਾਡੇ ਦੇ ਵਿੱਚ ਵੀ ਬਾਹਰਲੇ ਚੰਡੀਗੜ੍ਹ ਜਾਂ ਦਿੱਲੀ ਵਰਗੇ ਜਿੱਥੇ ਛੋਟੀ ਛੋਟੀ ਥਾਂ ਦੀ ਵੀ ਮੁੱਲ ਪੈਂਦਾ ਹੈ, ਸੋ ਇਹਨਾਂ ਨੂੰ ਮੈਂ ਇੱਕ ਸੌ ਦਸ ਗਜ ਦੀ ਕੋਠੀ ਵਾਸਤੇ ਪ੍ਰੇਰਿਆ, ਤਾਂ ਮੇਰੇ ਕਹਿਣ ਤੇ ਸਿਰਫ ਇੱਥੇ ਆਏ ਇਹ ਔਰ ਇਹਨਾਂ ਨੇ ਤੁਹਾਡੇ ਸਾਹਮਣੇ ਆ ਕੇ ਦੇਖੋ ਕੋਠੀ ਜੋ ਮੈਂ ਸੋਚਿਆ ਸੀ ਉਸ ਤੋਂ ਵੀ ਕਈ ਗੁਣਾ ਸੋਹਣੀ ਔਰ ਵਧੀਆ ਮਟੀਰੀਅਲ ਦੀ ਤਿਆਰ ਕੀਤੀ ਹੈ, ਜੋ ਕਿ ਬੁਢਲਾਡੇ ਵਾਸਤੇ, ਰਹਿਣ ਵਾਲੇ ਵਾਸਤੇ ਇੱਕ ਮਾਣ ਹੈ ਕਿ ਅਸੀਂ ਆਪਣਾ ਵੀ ਘਰ ਬਣਾਈਏ, ਸ਼ਾਇਦ ਇੰਨਾ ਸੋਹਣਾ ਨਹੀਂ ਬਣਾ ਸਕਦੇ ਜੋ ਨਿਤਿਨ ਜੀ ਇੱਕ ਅੱਛੇ ਬਿਲਡਰ ਨੇ ਬਣਾ ਕੇ ਦਿੱਤਾ ਹੈ।
ਹੂੰ ਹੂੰ ਜੀ ਜੀ ਜੀ। ਜੀ, ਤਾਂ ਨਿਤਿਨ ਸਚਦੇਵਾ ਜੀ ਬਾਰੇ ਦੱਸਿਆ ਇਹਨਾਂ ਨੇ ਕਿ ਕਿਸ ਤਰ੍ਹਾਂ ਦੇ ਬਿਲਡਰ ਹੈਗੇ ਨੇ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਤਜਰਬਾ ਹੈ ਕੰਮ ਦਾ। ਔਰ ਕੋਠੀ ਨੂੰ ਦੇਖ ਕੇ, ਕੋਠੀ ਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ, ਦੇਖੋਗੇ, ਤਾਂ ਮੇਰੇ ਖਿਆਲ ਹੈ ਜੋ ਗੱਲਾਂ ਇਹਨਾਂ ਨੇ ਕਹੀਆਂ ਨੇ ਜਾਂ ਜੋ ਅਸੀਂ ਤੁਹਾਨੂੰ ਦਿਖਾਇਆ ਜਾਂ ਜੋ ਨਿਤਿਨ ਜੀ ਨੇ ਕਿਹਾ, ਉਹ ਗੱਲਾਂ ਤੇ ਯਕੀਨ ਤਾਂ ਤੁਹਾਨੂੰ ਫੇਰ ਹੀ ਆਏਗਾ। ਤਾਂ ਅਗਰ ਤੁਸੀਂ ਇੱਛੁਕ ਹੈਗੇ ਹੋ ਤਾਂ ਵਿਜ਼ਿਟ ਕਰੋ ਜੀ ਤੇ ਇਹ ਕੋਠੀ ਨੂੰ ਕਰ ਲਓ ਤੁਸੀਂ ਵੀ ਹਾਸਲ।